ਅਕਾਲ ਜੀ। ਅੱਜ ਤੋਂ ਸਾਡੀ ਜਿਹੜੀ ਮਿਸ਼ਨ ਸਮਰੱਥ ਦੀਆਂ ਟ੍ਰੇਨਿੰਗਸ ਹੈ, ਉਹ ਸ਼ੁਰੂ ਹੋਣ ਜਾ ਰਹੀਆਂ ਹੈ। ਜਿਹੜੀਆਂ ਇਹ ਟ੍ਰੇਨਿੰਗਸ ਹੈ, ਇਹ ਬੱਚਿਆਂ ਦੀ ਜਿਹੜੀਆਂ ਸਬਜੈਕਟ ਵਾਈਜ਼ ਕਿ ਉਹਨਾਂ ਨੂੰ ਕਿਵੇਂ ਆਸਾਨ ਤਰੀਕੇ ਨਾਲ ਪੜ੍ਹਾਇਆ ਜਾਵੇ, ਤਾਂ ਜੋ ਜਿਹੜੇ ਉਹਨਾਂ ਦੇ ਟੀਚੇ ਹੈ, ਉਹਨਾਂ ਨੂੰ ਵਧੀਆ ਤਰੀਕੇ ਨਾਲ ਅਚੀਵ ਕੀਤਾ ਜਾ ਸਕੇ, ਉਸ ਦੇ ਸੰਬੰਧ ਵਿੱਚ ਇਹ ਜਿਹੜੀਆਂ ਸਾਡੀਆਂ ਟ੍ਰੇਨਿੰਗ ਹੈ, ਉਹ ਲਗਾਈਆਂ ਜਾ ਰਹੀਆਂ ਹੈ, ਜਿਹਦੇ ਵਿੱਚ ਬੀਆਰਸੀ ਸਾਡੇ ਕੁਲਵੰਤ ਸਰ ਤੇ ਸੁਨੀਲ ਸੈਣੀ ਜੀ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਸਾਨੂੰ ਸਮਝਾਇਆ ਜਾ ਰਿਹਾ ਹੈ ਕਿ ਨਵੇਂ ਸੈਸ਼ਨ ਤੋਂ ਨਵੇਂ ਟੀਚਿਆਂ ਦੇ ਨਾਲ ਅਸੀਂ ਕਿਵੇਂ ਬੱਚਿਆਂ ਨੂੰ ਨਵੇਂ-ਨਵੇਂ ਪਲੇ ਵੇ ਮੈਥਡ ਦੇ ਨਾਲ, ਇਹ ਟੈਕਨੀਕਸ ਦੇ ਨਾਲ ਪੜ੍ਹਾਇਆ ਜਾਏ ਤੇ ਭਵਿੱਖ ਵਿੱਚ ਵਧੀਆ ਰਿਜ਼ਲਟ ਲਿਆਏ ਜਾਣ। ਤੇ ਇਸ ਦੇ ਨਾਲ ਹੀ ਮੈਂ ਸਾਡੇ ਮਾਪਿਆਂ ਨੂੰ ਵੀ ਅਪੀਲ ਕਰਦੀ ਹਾਂ ਕਿ ਆਪਣੇ ਬੱਚੇ ਸਰਕਾਰੀ ਸਕੂਲ ਵਿੱਚ ਪੜ੍ਹਾਓ, ਕਿਉਂਕਿ ਜਿਹੜੀਆਂ ਟੈਕਨੀਕਸ, ਜਿਹੜੇ ਮੈਥਡ, ਜਿਹੜੇ ਏਜੰਡੇ, ਜਿਹੜੇ ਮਿਸ਼ਨਸ ਸਾਡੇ ਸਰਕਾਰੀ ਸਕੂਲਾਂ ਵਿੱਚ ਆਏ ਨੇ, ਉਹ ਕਿਸੇ ਵੀ ਪ੍ਰਾਈਵੇਟ ਸਕੂਲਾਂ ਵਿੱਚ ਨਹੀਂ ਆ ਰਹੇ ਨੇ। ਇਹ ਫੈਸਿਲਿਟੀਆਂ ਨੂੰ ਲੈਣ ਲਈ ਆਪਣੇ ਬੱਚਿਆਂ ਨੂੰ ਸਾਡੇ ਸਰਕਾਰੀ ਸਕੂਲਾਂ ਵਿੱਚ ਅ, ਦਾਖਲ ਕਰਵਾਓ ਜੀ ਤੇ ਆਪਣੇ ਵਧੀਆ ਭਵਿੱਖ ਲਈ ਕਾਮਨਾਵਾਂ ਕਰੋ ਜੀ।
ਜਿਹੜਾ ਅੱਜ ਤੋਂ ਇਹ ਸੈਮੀਨਾਰ ਸ਼ੁਰੂ ਹੋਇਆ ਹੈ, ਇਹ ਮਿਸ਼ਨ ਸਮਰੱਥ ਤਹਿਤ ਮਿਸ਼ਨ ਸਮਰੱਥ ਚਾਰ ਪੁਆਇੰਟ ਜ਼ੀਰੋ, ਯਾਨੀ ਕਿ ਚੌਥਾ ਇਹਦਾ ਫੇਜ਼ ਸ਼ੁਰੂ ਹੋ ਗਿਆ ਹੈ। ਤਿੰਨ ਫੇਜ਼ ਇਹਦੇ ਪਹਿਲਾਂ ਹੋ ਲਏ ਹੈ ਮਿਸ਼ਨ ਸਮਰੱਥ ਦੇ, ਜਿਨ੍ਹਾਂ ਵਿੱਚ ਬੱਚਿਆਂ ਦਾ ਜਿਹੜਾ ਹੈ ਪੜ੍ਹਾਈ ਦੇ ਪੱਧਰ ਦਾ ਮੁਲਾਂਕਣ ਹੈ, ਉਹ ਕਿਸ ਲੈਵਲ ਤੱਕ ਪੁੱਜਿਆ ਹੈ, ਬੱਚੇ ਨੇ ਪੰਜਾਬੀ, ਅੰਗਰੇਜ਼ੀ ਅਤੇ ਮੈਥ ਦੇ ਜਿਹੜੇ ਟੀਚੇ ਦਿੱਤੇ ਹੋਏ ਹੈ, ਉਹਨਾਂ ਵਿੱਚ ਬੱਚਾ ਕਿੰਨਾ ਸਿੱਖਿਆ ਹੈ, ਉਸ ਉਹਨਾਂ ਦਾ ਪਹਿਲਾਂ ਤੀਜੇ ਤੱਕ ਮੁਲਾਂਕਣ ਕੀਤਾ ਗਿਆ ਸੀ। ਹੁਣ ਇਹ ਜਿਹੜਾ ਚਾ- ਅ, ਚਾਰ ਪੁਆਇੰਟ ਜ਼ੀਰੋ ਮਿਸ਼ਨ ਸਮਰੱਥ ਜਿਹੜਾ ਸਟਾਰਟ ਹੋਇਆ ਹੈ ਸ੍ਰੀ ਕੀਰਤਪੁਰ ਸਾਹਿਬ ਬਲਾਕ ਦੇ ਵਿੱਚ, ਅੱਜ ਤੋਂ ਦੋ ਦਿਨ ਦਾ ਜਿਹੜਾ ਸੈਮੀਨਾਰ ਹੈ, ਇਹ ਸਟਾਰਟ ਹੋਇਆ ਹੈ। ਇਹਦੇ ਵਿੱਚ ਰਿਸੋਰਸ ਪਰਸਨ ਜਿਹੜੇ ਹੈਗੇ, ਉਹਨਾਂ ਦੁਆਰਾ ਦੱਸਿਆ ਜਾ ਰਿਹਾ ਹੈ ਕਿ ਇਹਦੇ ਜਿਹੜੇ ਹੁਣ ਕੁਝ ਪੱਧਰ ਹੈ, ਉਹਨਾਂ ਵਿੱਚ ਥੋੜ੍ਹਾ ਜਿਹਾ ਬਦਲਾਅ ਕੀਤਾ ਗਿਆ ਹੈ। ਜਿਸ ਤਰ੍ਹਾਂ ਕਿ ਪਹਿਲਾਂ ਜਿਹੜੇ ਹੈਗੇ ਸੀ ਬੱਚਿਆਂ ਨੂੰ, ਮੰਨ ਲਓ ਕਿਸੇ ਨੂੰ ਘਟਾਓ ਤੱਕ ਦਾ ਪੱਧਰ ਸੀ ਜਾਂ ਕਿਸੇ ਕਿਸੇ ਨੂੰ ਕਹਾਣੀ ਤੱਕ ਦਾ ਸੀ, ਥੋੜ੍ਹਾ ਥੋੜ੍ਹਾ ਬਦਲਾਅ ਕੀਤਾ ਗਿਆ ਹੈ। ਇਹਦੇ ਨਾਲ ਕੀ ਹੈ, ਜਿਹੜਾ ਬੱਚੇ ਹੈ ਉਹ ਬਹੁਤ ਹੀ ਜ਼ਿਆਦਾ ਅਵੇਅਰ ਹੋ ਜਾਂਦੇ ਆ ਪੜ੍ਹਾਈ ਨਾਲ, ਤੇ ਜਿਹੜੇ ਮਾਪੇ ਹੈ, ਮਾਪਿਆਂ ਨੂੰ ਪਤਾ ਲੱਗ ਜਾਂਦਾ ਹੈ ਕਿ ਸਾਡਾ ਬੱਚਾ ਜਿਹੜਾ ਹੈ ਪੜ੍ਹਾਈ ਦੇ ਵਿੱਚ ਕਿ ਇਹ ਮੈਥ, ਅੰਗਰੇਜ਼ੀ ਤੇ ਪੰਜਾਬੀ ਵਿੱਚ ਬੱਚਾ ਕਿੱਥੇ ਸਟੈਂਡ ਕਰ ਰਿਹਾ ਹੈ। ਤੇ ਜਿਹੜੇ ਪੇਰੈਂਟਸ ਹੈ, ਉਹਨਾਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਇਹ ਮਿਸ਼ਨ ਸਮਰੱਥ ਤਹਿਤ ਹੈ, ਇਹਦੇ ਤਹਿਤ ਜਿਹੜਾ ਇਹ ਸ਼ੁਰੂ ਹੋਇਆ ਚਾਰ ਪੁਆਇੰਟ ਜ਼ੀਰੋ ਫੇਜ਼, ਇਹਨੂੰ ਬਹੁਤ ਹੀ ਧਿਆਨ ਨਾਲ ਐਕਸੈਪਟ ਕਰਨ। ਇਹਦੇ ਨਾਲ ਬ- ਅ, ਪੜ੍ਹਾਈ ਦੇ ਪੱਧਰ ਵਿੱਚ ਬਹੁਤ ਜ਼ਿਆਦਾ ਵਾਧਾ ਹੋਵੇਗਾ। ਧੰਨਵਾਦ।